ਲੁਧਿਆਣਾ ਦੇ ਵਿੱਚ ਵਪਾਰੀਆਂ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ CP ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਅਤੇ ਆਪਣੇ ਇੱਕ ਸਾਥੀ ਤੇ ਹੋਏ ਪਰਚੇ ਨੂੰ ਰੱਦ ਕਰਨ ਅਤੇ ਉਸ ਨੂੰ ਗ੍ਰਿਫਤਾਰੀ ਤੋਂ ਛੁਡਵਾਉਣ ਦੇ ਲਈ ਉਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ। ਦਰਅਸਲ ਕੁਝ ਦਿਨ ਪਹਿਲਾਂ ਇੱਕ ਕਿਸਾਨ ਦੇ ਵੱਲੋਂ ਇੱਕ ਕਾਰੋਬਾਰੀ ਨੂੰ ਦੋਸ਼ੀ ਦੱਸਦੇ ਹੋਏ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਸੀ, ਜਿਸ ਤੋਂ ਬਾਅਦ ਕਿਸਾਨਾਂ ਨੇ ਇਕੱਠੇ ਹੋ ਕੇ ਲੁਧਿਆਣਾ CP ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਅਤੇ ਉਸ ਕਾਰੋਬਾਰੀ ਦੇ ਉੱਪਰ ਪਰਚਾ ਦਰਜ ਕਰਵਾ ਕੇ ਗ੍ਰਿਫਤਾਰੀ ਕਰਵਾ ਦਿੱਤੀ ਸੀ। ਅਤੇ ਅੱਜ ਉਸੇ ਮਾਮਲੇ ਦੇ ਵਿੱਚ ਹੁਣ ਵਪਾਰੀਆਂ ਦੇ ਵੱਲੋਂ ਇਕੱਠੇ ਹੋ ਕੇ ਧਰਨਾ ਦਿੰਦੇ ਹੋਏ ਸਾਥੀ ਤੇ ਹੋਏ ਪਰਚੇ ਨੂੰ ਰੱਦ ਕਰਨ ਅਤੇ ਆਪਣੇ ਉਸ ਸਾਥੀ ਨੂੰ ਛੁਡਵਾਉਣ ਦੇ ਲਈ ਮੰਗ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਉਹਨਾਂ ਦਾ ਹੋਰ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਲਈ ਗੱਲਬਾਤ ਹੋਈ ਹੈਗੀ ਆ। ਸਾਰਾ ਕੇਸ ਡਿਸਕਸ ਕੀਤਾ ਗਿਆ, ਉਹਨਾਂ ਨੂੰ ਦੱਸਿਆ ਗਿਆ ਵੀ ਜੋ ਇਹ ਫੈਕਟਸ ਨੇ ਦੋ ਹਜ਼ਾਰ ਤੇ- ਅ, ਦੋ ਹਜ਼ਾਰ ਤਿੰਨ ਤੋਂ ਲੈ ਕੇ ਹੁਣ ਤੱਕ ਦੇ ਜੋ ਵੀ ਸੀਗਾ, ਜਿਹਦੇ ਵਿੱਚ ਸਾਰਾ ਕੁਝ ਮਾਨਯੋਗ CP ਸਾਹਿਬ ਨੂੰ ਦੱਸ ਦਿੱਤਾ ਗਿਆ, ਜਿਹਦੇ ਵਿੱਚ ਉਹ ਅੱਜ ਸ਼ਾਮ ਤੱਕ ਬਹੁਤ ਵਧੀਆ ਤਰੀਕੇ ਨਾਲ ਕੋਈ ਸਾਨੂੰ ਪੋਜ਼ਿਟਿਵ ਰਿਸਪਾਂਸ ਦੇ ਦੇਣਗੇ, ਜਿਹਦੇ ਨਾਲ ਕਿ ਕਿਸੇ ਵੀ ਧਿਰ ਦਾ ਕੋਈ ਨੁਕਸਾਨ ਨਹੀਂ ਹੋਊਗਾ।
ਨਹੀਂ, ਉਹ ਕਹਿੰਦੇ ਕਿ ਅ, ਅ, ਗੜਬੜੀ ਕੀਤੀ ਗਈ ਹੈ, ਜਿਸ ਕਾਰਨ ਸੁਸਾਈਡ ਕੀਤੀ ਉਹਨੇ, ਕਿਸਾਨ ਜੋ ਕਹਿ ਰਹੇ ਨੇ।
ਦੇਖੋ, ਇਦਾਂ ਉਹ ਇਹ ਜਿਹੜੀਆਂ ਚੀਜ਼ਾਂ ਨੇ, ਪੁਲਿਸ ਨੇ ਇਨਕੁਆਇਰੀ ਕਰਨੀ ਹੁੰਦੀ ਆ, ਫੋਰੈਂਸਿਕ ਲੈਬ 'ਚ ਜਾਏਗੀ, ਉੱਥੋਂ ਚੈੱਕ ਹੋਏਗੀ, ਰਿਪੋਰਟਾਂ ਆਉਣਗੀਆਂ, ਉਸ ਤੋਂ ਬਾਅਦ ਹੀ ਇਹ ਚੀਜ਼ਾਂ ਅ, ਆਪਾਂ ਦੱਸ ਸਕਦੇ ਹਾਂ।
ਤੇ ਪੁਲਿਸ ਨੇ ਕਿਸ ਤੱਥਾਂ ਆਧਾਰ ਤੇ ਵੀ ਕੇਸ ਦਰਜ ਕੀਤਾ ਹੈਗਾ?
ਹਾਂਜੀ।
ਪੁਲਿਸ ਨੇ ਕਿਹੜੇ ਤੱਥਾਂ ਆਧਾਰ ਤੇ?
ਦੇਖੋ, ਜਦੋਂ ਵੀ ਕੋਈ ਸੁਸਾਈਡ ਨੋਟ ਹੁੰਦਾ, ਜੇ ਪੁਲਿਸ ਨਾ ਵੀ ਕੇਸ ਕਰੇ ਤਾਂ ਕੋਰਟ ਵੱਲੋਂ ਹੀ ਹੋ ਜਾਂਦਾ ਹੁੰਦਾ ਇੱਕ ਆਟੋਮੈਟਿਕਲੀ, ਇੱਕ ਕਾਨੂੰਨ ਸੰ- ਸੰਵਿਧਾਨ ਹੈਗਾ, ਇਹਦੇ ਵਿੱਚ ਕੋਈ ਐਸੀ ਗੱਲ ਨਹੀਂ। ਪਰ ਉਹਦੇ ਜੋ ਤੱਥ ਹੋਣਗੇ, ਜੇ ਉਹਦੇ ਚ ਸਹੀ ਪਾਏ ਗਏ ਇਹ, ਤੇ ਉਹਦੇ ਵਿੱਚੋਂ ਫਿਰ ਇਹਨਾਂ ਦਾ
ਆਓ ਜੀ, ਆਓ ਆਓ, ਆਓ ਜੀ, ਆਓ ਆਓ, ਇੱਕ ਮਿੰਟ।
ਅੱਜ ਇੱਕ ਬੜੀ ਜ਼ਰੂਰੀ ਗੱਲ ਹੈ।
ਗੱਲ ਕਰ ਰਹੇ ਹੋ, ਤੁਹਾਡੇ ਦੋਨੋਂ ਪਾਰਟੀਆਂ ਬਿਠਾਈਆਂ ਤੁਸੀਂ, ਕਿਸਾਨ ਮੀਟਿੰਗ ਕਰ ਰਹੇ ਨੇ
ਜੀ। ਚਾਹੇ ਅਸੀਂ ਸੰਘਰਸ਼ ਕਰੀਏ ਤੇ ਚਾਹੇ ਕਿਸਾਨ ਸੰਘਰਸ਼ ਕਰਨ, ਆ ਹੁਣ ਜੋ ਸੱਚ ਹੈਗਾ, ਸੱਚ ਦੇ ਬਿਹਾਫ ਦੇ ਉੱਤੇ ਪੁਲਿਸ ਨੇ ਜੋ ਇਨਵੈਸਟੀਗੇਟ ਕਰਕੇ ਬਾਡੀ ਦਾ ਪੋਸਟਮਾਰਟਮ ਹੋਣ ਤੋਂ ਬਾਅਦ ਜੋ ਰਿਪੋਰਟ ਆਏਗੀ ਔਰ ਜਿਹੜਾ ਸੁਸਾਈਡ ਨੋਟ ਲਿਖਿਆ ਹੈਗਾ ਉਹਦੀ ਵੈਰੀਫਾਈ ਕਰਨ ਤੋਂ ਬਾਅਦ ਜੋ ਰਿਪੋਰਟ ਆਏਗੀ, ਉਸ ਤੋਂ ਬਾਅਦ ਝੂਠ ਔਰ ਸੱਚ ਦਾ ਫੈਸਲਾ ਹੋਣਾ।
ਕਿਸਾਨ ਦਬਾਅ ਬਣਾ ਰਿਹਾ ਤੁਹਾਡੇ ਲੱਗਦਾ ਕਿ
ਸਾਡੇ ਤੇ ਕਾਹਦਾ ਦਬਾਅ ਹੈ ਜੀ? ਨਾ ਸਾਡਾ ਨਾ ਸਾਡਾ ਦਬਾਅ ਹੈ। ਅਸੀਂ ਤਾਂ ਸੱਚ ਦੀ ਲੜਾਈ, ਅਸੀਂ ਤਾਂ ਜਸਟਿਸ ਲੈਣ ਵਾਸਤੇ ਆਏ ਹੈਗੇ ਆ ਵੀ ਜਿਹੜੀ ਗ੍ਰਿਫਤਾਰੀ ਪਈ ਹੈਗੀ ਹੈ ਉਹ ਗਲਤ ਪਈ ਹੈਗੀ ਹੈ, ਤੇ ਉਹਦਾ ਸਾਨੂੰ ਆਸ਼ਵਾਸਨ ਦਿੱਤਾ ਹੈਗਾ ਵੀ ਅੱਜ ਸ਼ਾਮ ਦੇ ਘਰ ਅਸੀਂ ਇਹਦੀ ਅਸੀਂ ਇਹਦੀ ਕੋਈ ਨਾ ਕੋਈ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਪੋਜ਼ਿਟਿਵਲੀ ਰਿਜ਼ਲਟ ਦੇਵਾਂਗੇ। ਹੁਣ ਸਾਡੇ ਤੋਂ ਬਾਅਦ ਦੂਜੀ ਪਾਰਟੀ ਨਾਲ ਵੀ ਮੀਟਿੰਗ ਹੈਗੀ ਹੈ ਤੇ ਅੱਜ ਸ਼ਾਮ ਤੱਕ ਜੇ ਹੱਲ ਨਹੀਂ ਹੋਊਗਾ, ਕੱਲ ਨੂੰ ਅਸੀਂ ਕਹਿ ਕੇ ਆਏ CP ਸਾਹਿਬ ਨੂੰ, ਅਸੀਂ ਆਪਣੇ ਸਾਰੇ ਕਾਰਖਾਨਿਆਂ ਦੇ ਔਰ ਦੁਕਾਨਾਂ ਦੇ ਔਰ ਫੈਕਟਰੀਆਂ ਦੀਆਂ ਚਾਬੀਆਂ ਅਸੀਂ CP ਸਾਹਿਬ ਨੂੰ ਆ ਕੇ ਸੌਂਪ ਦਿਆਂਗੇ ਔਰ ਕੱਲ ਅਸੀਂ ਆਪਣੀ ਲੇਬਰ ਲੈ ਕੇ ਲੱਖਾਂ ਦੀ, ਹਜ਼ਾਰਾਂ ਨਹੀਂ, ਸੈਂਕੜੇ ਨਹੀਂ, ਹਜ਼ਾਰਾਂ ਨਹੀਂ, ਲੱਖਾਂ ਦੀ ਲਦਾਦ ਦੀ ਤਾਦਾਦ 'ਚ ਅਸੀਂ ਆਪਣੀ ਲੇਬਰ ਨੂੰ ਲੈ ਕੇ ਆ ਕੇ ਅਸੀਂ CP ਸਾਹਿਬ ਦੇ ਇੱਥੇ ਦਫ਼ਤਰ ਦਾ ਫਿਰ ਅਸੀਂ ਘਿਰਾਵ ਕਰਾਂਗੇ।
ਕਹਿ ਰਹੇ ਜੀ ਕੋਈ ਸਾਡੇ ਤੇ ਸੀ ਦਬਾਅ ਨਹੀਂ, ਦੋਨੋਂ ਉੱਥੇ ਹੀ ਤਰ੍ਹਾਂ ਹੈਗੀਆਂ ਨੇ, ਠੀਕ ਹੈ। ਇੱਕ ਦਿਨ ਉਹਨਾਂ ਨੇ ਆਏ ਸੀ, ਅੱਜ ਇਹ ਆਏ ਆ। ਦੋਨਾਂ ਨੂੰ ਅਸੀਂ ਇਹੀ ਕਿਹਾ ਕਿ ਮੈਰਿਟ ਦੇ ਹਿਸਾਬ ਨਾਲ ਜੋ ਹੈ ਕਾਰਵਾਈ ਹੈ, ਜੋ ਕਾਨੂੰਨ ਦੇ ਮੁਤਾਬਕ ਹੈ ਉਹ ਕਰਾਂਗੇ।
ਸਰ ਅੱਜ ਧਰਨਾ ਲੱਗਿਆ ਸੀ, ਇਹਨਾਂ ਦੇ ਅੰਦਰ ਜਿਹੜਾ ਗਏ ਸੀ, ਕੀ ਫੈਸਲਾ ਹੋਇਆ ਸੀ?
ਬਿਲਕੁਲ ਜਿਹੜਾ ਹੈਗਾ। ਕੋਈ ਫੈਸਲਾ ਨਹੀਂ ਹੋਇਆ ਜੀ, ਅਸੀਂ ਇਹੀ ਆਸ਼ਵਾਸਨ ਦਿੱਤਾ ਉਹਨਾਂ ਨੇ ਆਏ ਸੀਗੇ ਕਿ
ਫਿਰ ਵੀ ਇੰਨੇ ਲੋਕ ਇਕੱਠੇ ਹੋ ਗਏ
ਕੋਈ ਨਹੀਂ, ਹਲੇ ਅਸੀਂ ਦੇਖਦੇ ਹਾਂ, ਉਹਨੂੰ ਦੇਖ ਰਹੇ ਹਾਂ ਕੋਈ ਚੀਜ਼ਾਂ ਜਿਹੜੀਆਂ ਨੇ।
ਕੋਈ ਨਹੀਂ, ਉਹ ਦੇਖਦੇ ਹਾਂ ਅਸੀਂ।
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।